ਉਹ ਕੀ ਹੋਇਆ ਬਿਧੀ ਚੰਦ?
ਮੁਗਲਾਂ ਨੇ ਅੰਮ੍ਰਿਤਸਰ ਤੇ ਚੜ੍ਹਾਈ ਕਰ ਦਿੱਤੀ ਹੈ। ਦੱਖਣ ਵਾਲੇ ਪਾਸਿਓਂ ਹਮਲਾ ਕਰਨਗੇ।
ਲੱਗਦਾ ਹੈ ਬਿਨ ਬੁਲਾਏ ਮਹਿਮਾਨ ਆ ਗਏ ਆ। ਕਿੰਨੇ ਕੁ ਹੋਣਗੇ?
ਲਗਭਗ 7000 ਤੁਰਕੜੇ ਹੋਣਗੇ।
ਇਹਨਾਂ ਲਈ ਤਾਂ ਸਾਡੀ 700 ਦੀ ਫੌਜ ਹੀ ਕਾਫੀ ਆ। ਕੱਢੋ ਸ਼ਸਤਰ।
ਚੱਲੋ, ਅੱਗੇ ਵਧੋ। ਅੱਗੇ ਵਧੋ।
ਮਾਤਾ ਜੀ, ਮਾਤਾ ਜੀ, ਅਸੀਂ ਜੰਗ ਜਿੱਤ ਗਏ ਹਾਂ। ਗੁਰੂ ਜੀ ਨੇ ਦੁਸ਼ਮਣਾਂ ਦੇ ਸਿਰ ਏਦਾਂ ਭੰਨੇ ਜਿੱਦਾਂ ਗੰਢੇ ਹੋਣ।
ਤੇਰਾ ਪੁੱਤਰ ਦੁਸ਼ਮਣਾਂ ਦੇ ਸਿਰ ਇੰਜ ਹੀ ਭੰਨੇਗਾ।
ਆਹ ਹੈ ਸਾਡੀ ਪਹਿਲੀ ਫਤਿਹ ਦੀ ਨਿਸ਼ਾਨੀ।
ਫਤਿਹ ਤੇ ਹੋਣੀ ਸੀ, ਕਿਉਂਕਿ ਜੰਗ ਜ਼ਰ ਜੋਰੂ ਜ਼ਮੀਨ ਦੇ ਲਈ ਨਹੀਂ ਸੀ, ਬਲਕਿ ਜਬਰ ਤੇ ਜ਼ੁਲਮ ਦੇ ਖਿਲਾਫ ਸੀ।
ਅੱਬਾ ਜਾਨ, ਲਿਆਓ, ਮੈਂ ਮਦਦ ਕਰ ਦਿੰਨੀ ਆ।
ਤੂੰ ਇੱਥੇ ਕੀ ਕਰਦੀ ਆ?
ਕਿਉਂ, ਆਪਣੇ ਅੱਬਾ ਜਾਨ ਦੇ ਘਰ ਆਣਾ ਮਨਾ ਮੈਨੂੰ?
ਨਹੀਂ, ਮੇਰਾ ਮਤਲਬ ਆ ਆਸਮਾ ਖਾਨ ਨੂੰ ਵੀ ਮਲਮ ਪੱਟੀ ਦੀ ਲੋੜ ਹੋਵੇਗੀ। ਤੂੰ ਉਹਨੂੰ ਛੱਡ ਕੇ ਇੱਥੇ ਕੀ ਕਰਦੀ ਆ?
ਉਹਨਾਂ ਨੂੰ ਤਾਂ ਝਰੀਟ ਤੱਕ ਨਹੀਂ ਆਈ, ਆਰਾਮ ਨਾਲ ਆਪਣੇ ਕਮਰੇ 'ਚ ਖਾਣਾ ਖਾ ਰਹੇ ਨੇ। ਨਾਲੇ ਤੁਹਾਨੂੰ ਕਿਉਂ ਇੰਨਾ ਚਾਅ ਚੜ੍ਹਿਆ ਅੱਗੇ ਹੋ ਹੋ ਕੇ ਲੜਨ ਦਾ?
ਜੇ ਮੈਂ ਨਾ ਲੜਿਆ ਤਾਂ ਪਤਾ ਹੈ ਆਪਣੇ ਕਿੰਨੇ ਸ਼ਹੀਦ ਹੋ ਜਾਣਗੇ।
ਮੈਂ ਜਾਣਦੀ ਹਾਂ ਕਿ ਤੁਸੀਂ ਉਹਨਾਂ ਨੂੰ ਅੱਗੇ ਵਧ ਕੇ ਲੜਨ ਨਹੀਂ ਦਿੰਦੇ। ਨਾਲੇ ਉਹ ਕਹਿ ਰਹੇ ਸੀ ਕਿ ਤੁਹਾਨੂੰ ਪੱਛਮ ਜਾਣ ਦਾ ਹੁਕਮ ਹੋਇਆ।
ਇਹ ਤਾਂ ਸਗੋਂ ਖੁਸ਼ੀ ਦੀ ਗੱਲ ਹੈ ਕਿ ਪੱਛਮ ਦੀਆਂ ਸਰਹੱਦਾਂ ਤੋਂ ਸਾਰੇ ਹਮਲੇ ਅਸੀਂ ਰੋਕਾਂਗੇ, ਤਾਂ ਕਿ ਅੰਮ੍ਰਿਤਸਰ 'ਚ ਆਪਣੇ ਲੋਕ ਆਰਾਮ ਨਾਲ ਰਹਿ ਸਕਣ ਤੇ ਇੱਥੋਂ ਆਪੇ ਬਿਧੀ ਚੰਦ ਸੰਭਾਲੇਗਾ।
ਪਰ ਸਾਨੂੰ ਕਿਉਂ ਭੇਜਿਆ ਜਾ ਰਿਹਾ ਪੱਛਮ ਵੱਲ? ਮਰਨ ਲਈ?
ਪੱਛਮ ਦਿਸ਼ਾ ਤੋਂ ਕੌਣ ਆਏਗਾ ਹਿੰਦੁਸਤਾਨ ਵਿੱਚ, ਜਦ ਪਹਿਲੇ ਮੁਗਲ ਆ ਕੇ ਵਸੇ ਹੋਏ ਨੇ? ਅਸਲੀ ਕੰਮ ਤਾਂ ਬਿਧੀ ਦਾ ਹੈ, ਮੁਗਲਾਂ ਨਾਲ ਲੜਾਈ ਤੇ ਗੁਰੂ ਘਰ ਨਾਲ ਪਿਆਰ। ਅੱਬਾ ਹਜ਼ੂਰ ਸਹੀ ਫਰਮਾ ਰਹੇ ਨੇ, ਹੁਕਮ ਆਇਆ ਤਾਂ ਜਾਣਾ ਤਾਂ ਪਏਗਾ ਹੀ।
ਇਹ ਉਹੀ ਗੁਰੂ ਘਰ ਹੈ ਜਿਹਨੇ ਮੈਨੂੰ ਸਭ ਕੁਝ ਦਿੱਤਾ ਹੈ। ਮੈਨੂੰ ਪਾਲਿਆ, ਲੜਨਾ ਸਿਖਾਇਆ, ਹੱਸਦਾ ਖੇਡਦਾ ਪਰਿਵਾਰ ਦਿੱਤਾ।
ਤੇ ਭੇਜ ਦਿੱਤਾ ਪੱਛਮ ਚ ਲੜਨ ਦੇ ਲਈ।
ਐ ਗਰਮੀ ਨਾ ਪੱਛਮੀ ਸਰਹੱਦਾਂ ਲਈ ਬਚਾ ਕੇ ਰੱਖ, ਉੱਥੇ ਵੈਸੇ ਹੀ ਬੜੀ ਠੰਡ ਆ।
ਤੁਸੀਂ ਦੋਵੇਂ ਠੰਡੇ ਹੋ ਜਾਓ। ਜੰਗ ਕਰ ਕਰਕੇ ਦਿਮਾਗ ਗਰਮ ਹੋਏ ਪਏ ਆ। ਜੰਗ ਤੇ ਅਸੀਂ ਜਿੱਤ ਹੀ ਗਏ ਆ, ਹੁਣ ਘਰ ਵਿੱਚ ਵਿਆਹ ਵੀ ਹੈ ਭੈਣ ਵੀਰੋ ਦਾ, ਤੇ ਹੋਰ ਵੀ ਬੜੇ ਕੰਮ ਨੇ। ਚਲੋ ਚਲੀਏ।
ਮੇਰੀ ਗੈਰ ਮੌਜੂਦਗੀ ਵਿੱਚ ਗੁਰੂ ਜੀ ਦਾ ਖਿਆਲ ਰੱਖਣਾ। ਉਦੋਂ ਤੱਕ ਮੈਂ ਮੋਰਚੇ ਤੇ ਦੁਸ਼ਮਣਾਂ ਦਾ ਖਿਆਲ ਰੱਖਦਾ।
ਇਹੋ ਜਿਹੇ ਘੋੜੇ ਦੁਨੀਆ 'ਚ ਕਿਸੇ ਨੇ ਵੇਖੇ ਨਹੀਂ ਹੋਣਗੇ। ਖੂਬਸੂਰਤ ਜਾਨਵਰ, ਲੰਮੇ ਲੰਮੇ ਰੇਸ਼ਮੀ ਵਾਲ, ਚਮਕਦਾ ਬਦਨ, ਮਜ਼ਬੂਤ ਪੈਰ ਤੇ ਸੰਘਣੀ ਪੂਛ। ਵਾਹ! ਵੇਖੋ ਤਾਂ ਐ ਲੱਗਦਾ ਜਿਵੇਂ ਇਹਨਾਂ ਘੋੜਿਆਂ ਨੂੰ ਉੱਪਰ ਵਾਲੇ ਨੇ ਫੁਰਸਤ 'ਚ ਬਣਾਇਆ ਹੋਵੇ। ਪਤਾ ਹੀ ਨਹੀਂ ਕਿੱਦਾਂ ਐਨ ਜੰਗਲ ਦੇ ਵਿੱਚ ਮੁਗਲਾਂ ਦੀਆਂ ਟੁਕੜੀਆਂ ਨੇ ਆ ਕੇ ਮੈਨੂੰ ਘੇਰ ਲਿਆ। ਮੈਂ ਉਹਨਾਂ ਨੂੰ ਕਿਹਾ, ਇਹ ਘੋੜੇ ਤੋਹਫੇ ਐ ਕਿਸੇ ਦੇ ਲਈ, ਇਹ ਘੋੜੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਲਈ ਨੇ। ਉਹਨਾਂ ਨੇ ਘੋੜਿਆਂ ਦੀ ਲਗਾਮ ਮੇਰੇ ਤੋਂ ਖੋਹ ਲਈ ਤੇ ਕਿਹਾ, ਤੂੰ ਜਾ, ਇਹਨਾਂ ਘੋੜਿਆਂ ਨੂੰ ਸੱਚੇ ਪਾਤਸ਼ਾਹ ਤੱਕ ਅਸੀਂ ਆਪੇ ਪਹੁੰਚਾ ਦਿਆਂਗੇ।
ਆਪਣੀ ਚੀਜ਼ ਜੇ ਮੁਗਲਾਂ ਕੋਲ ਪਹੁੰਚ ਗਈ ਹੈ ਤਾਂ ਉਸ ਨੂੰ ਵਾਪਸ ਲਿਆਉਣਾ ਜ਼ਰੂਰੀ ਹੈ।
ਫਿਰ ਤੋਂ ਸਾਨੂੰ ਮੁਗਲਾਂ ਤੇ ਹਮਲਾ ਕਰਨਾ ਪਏਗਾ? ਇਹ ਖਤਰੇ ਤੋਂ ਖਾਲੀ ਨਹੀਂ ਹੈ।
ਘੋੜਿਆਂ ਨੂੰ ਲਿਆਉਣ ਲਈ ਮੈਨੂੰ ਕਿਸੇ ਫੌਜ ਦੀ ਲੋੜ ਨਹੀਂ ਹੈ, ਬਸ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਕਾਫੀ ਹੈ।